ਇਹਨਾਂ ਬੁੱਢੀਆਂ ਅੱਖਾਂ ਦੇ ਵਿੱਚ ਉਹ ਯਾਦਾਂ ਪਾਕਿਸਤਾਨ ਦੀਆਂ, ਉਸ ਘਰ ਦੀਆਂ, ਜਿਹੜਾ ਘਰ ਪਾਕਿਸਤਾਨ ਦੇ ਵਿੱਚ ਇਹ 1947 ਵੇਲੇ ਜਦੋਂ ਵੰਡ ਹੋਈ, ਉਸ ਵੇਲੇ ਛੱਡ ਕੇ ਆਏ ਔਰ ਅੱਜ ਵੀ ਉਹਨਾਂ ਦਿਨਾਂ ਨੂੰ ਯਾਦ ਕਰਕੇ ਇਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਕਿਵੇਂ ਆਏ ਉੱਥੋਂ ਦੀ?
ਅਸੀਂ ਜੀ ਉਸ ਵੇਲੇ ਤੁਹਾਨੂੰ ਦੱਸਿਆ ਵੀ ਗੱਡਿਆਂ 'ਚ ਆਏ ਹਾਂ ਅਸੀਂ। ਜਿਹੜੇ ਉੱਥੇ ਦੇ ਮੁਸਲਮਾਨ ਸੀ, ਉਹਨਾਂ ਨੂੰ ਅਸੀਂ ਚਿੰਬੜ ਕੇ ਮਾਰ ਦਿਓ ਉਹਨਾਂ ਨੂੰ, ਉਹ ਸਾਨੂੰ ਚਿੰਬੜ ਕੇ ਤੇ ਉਹਨਾਂ ਨੂੰ ਮਾਰ ਦਿਓ। ਉੱਥੇ ਹਿੰਦੂ ਮੁਸਲਮਾਨ ਦਾ ਕਲੈਸ਼ ਹੋ ਗਿਆ। ਬਹੁਤ ਭੈੜਾ ਸਮਾਂ ਸੀ ਜੀ, ਬਹੁਤ। ਹਾਏ ਰੱਬਾ, ਹਾਏ ਰੱਬਾ।
ਜਿਹੜੇ ਜ਼ਖਮ ਹੈ ਉਹ ਹਜੇ ਵੀ ਹਰੇ ਹੈ, ਕਿਉਂਕਿ ਬਚਪਨ ਦੀਆਂ ਉਹ ਗੱਲਾਂ ਅੱਜ ਵੀ ਯਾਦ ਕਰਕੇ ਇਹ ਆਖਦੇ ਨੇ ਕਿ ਪੁਰਾਣੇ ਗੁਜ਼ਰਾ ਜ਼ਮਾਨਾ ਦੁਬਾਰਾ ਯਾਦ ਨਾ ਕਰੀਏ। 15 ਅਗਸਤ 1947 ਭਾਰਤ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਹੋਇਆ ਅਤੇ ਭਾਰਤ ਇੱਕ ਸੁਤੰਤਰ ਦੇਸ਼ ਬਣ ਗਿਆ। ਪਰ ਇਸ ਦੌਰਾਨ ਦੇਸ਼ ਦੋ ਟੁਕੜਿਆਂ ਦੇ ਵਿੱਚ ਵੰਡ ਵੀ ਗਿਆ, ਕਿਉਂਕਿ ਇੱਕ ਪਾਸੇ ਪਾਕਿਸਤਾਨ ਬਣਿਆ ਔਰ ਦੂਜੇ ਪਾਸੇ ਭਾਰਤ। ਜਿਹੜੇ ਭਾਰਤ ਤੋਂ ਜਿਹੜੇ ਉਜੜ ਕੇ ਗਏ, ਉਹ ਪਾਕਿਸਤਾਨ ਵੱਲ ਚਲੇ ਗਏ, ਜਿਹੜੇ ਪਾਕਿਸਤਾਨ ਤੋਂ ਉਜੜ ਕੇ ਆਏ, ਉਹ ਭਾਰਤ 'ਚ ਵਸ ਗਏ। ਸੋ ਇਸ ਦੌਰਾਨ ਸਭ ਤੋਂ ਜ਼ਿਆਦਾ ਜਿਹੜਾ ਸੰਤਾਪ ਹੈ, ਉਹ ਭਾਰਤ ਦੇ ਵਿੱਚ Punjab ਸੂਬੇ ਨੇ ਝੱਲਿਆ ਔਰ ਕਈ ਜਿਹੜੇ ਪਰਿਵਾਰ ਹੈ, ਉਹ ਪਾਕਿਸਤਾਨ ਤੋਂ ਉਜੜ ਕੇ Punjab ਦੇ ਵਿੱਚ ਵਸੇ ਨੇ। ਮੇਰੇ ਨਾਲ ਸ਼ਮਸ਼ੇਰ ਸਿੰਘ ਨੇ, ਉਮਰ 85 ਸਾਲ ਤੋਂ ਉੱਪਰ ਹੋ ਚੁੱਕੀ ਹੈ, ਪਰ ਜਿਸ ਤਰ੍ਹਾਂ ਦੇ ਨਾਲ ਇਹਨਾਂ ਬੁੱਢੀਆਂ ਅੱਖਾਂ ਦੇ ਵਿੱਚ ਉਹ ਯਾਦਾਂ ਪਾਕਿਸਤਾਨ ਦੀਆਂ, ਉਸ ਘਰ ਦੀਆਂ, ਜਿਹੜਾ ਘਰ ਪਾਕਿਸਤਾਨ ਦੇ ਵਿੱਚ ਇਹ 1947 ਵੇਲੇ ਜਦੋਂ ਵੰਡ ਹੋਈ, ਉਸ ਵੇਲੇ ਛੱਡ ਕੇ ਆਏ ਔਰ ਅੱਜ ਵੀ ਉਹਨਾਂ ਦਿਨਾਂ ਨੂੰ ਯਾਦ ਕਰਕੇ ਇਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਦੇਸ਼ ਆਜ਼ਾਦ ਹੋਇਆ, ਪਰ ਉਸ ਵੇਲੇ ਦੇਸ਼ ਦੋ ਟੁਕੜਿਆਂ ਦੇ ਵਿੱਚ ਵੀ ਵੰਡਿਆ ਗਿਆ, ਇੱਕ ਪਾਸੇ ਪਾਕਿਸਤਾਨ, ਦੂਜੇ ਪਾਸੇ ਭਾਰਤ ਹੈ।
ਠੀਕ ਹੈ।
ਕੀ ਦੇਖਿਆ ਤੁਸੀਂ? ਤੁਹਾਡੀ ਉਮਰ ਕਿੰਨੀ ਸੀ ਉਦੋਂ?
ਮੇਰੀ ਉਮਰ ਤੇ ਦੇਖ ਲਓ ਜੀ, 1936, ਥੋੜ੍ਹੀ ਬਹੁਤੀ ਸਕੂਲ ਦੇ ਵਿੱਚ ਬੱਚਿਆਂ 'ਚ ਸਾਨੂੰ ਪੜ੍ਹਨ ਲਾ ਤਾ ਸਾਰਿਆਂ ਨੂੰ ਹੀ ਇੱਕ ਵਾਢੇ। ਹਾਂਜੀ।
ਪਾਕਿਸਤਾਨ ਕਿਹੜੀ ਜਗ੍ਹਾ?
ਮੈਂ ਪਾਕਿਸਤਾਨ ਦੋ ਚੱਕ।
ਦੋ ਚੱਕ।
ਜ਼ਿਲ੍ਹਾ ਮਿੰਟਗੁਮਰੀ, ਤਹਿਸੀਲ ਉਕਾੜਾ। ਹਾਂਜੀ। ਸਾਡਾ ਜਿਹੜਾ ਪ੍ਰੋਪਰ ਉਹ ਸੀਗਾ, ਉਹ ਸੀਗਾ ਰਨਾਲਾ ਖੁਰਦ। ਹਾਂਜੀ, ਉਹ ਸਾਡੇ ਪਿੰਡ ਸੀ। ਹਾਂਜੀ। ਸਾਨੂੰ ਵੈਸੇ ਹੋਰ ਨੇ ਨਹੀਂ, ਸਾਨੂੰ ਸਰਕਾਰ ਨੇ ਮਾਰਿਆ, ਮੁਸਲਮਾਨਾਂ ਨੂੰ ਵੀ, ਹਿੰਦੂਆਂ ਨੂੰ, ਸਿੱਖਾਂ ਨੂੰ ਵੀ। ਬਹੁਤ।
ਕਿੰਨੇ ਸਾਲ ਉਮਰ ਹੋਏਗੀ? 8-9 ਸਾਲ ਮੇਰੇ ਖਿਆਲ ਨਾਲ, ਜਿਸ ਤਰ੍ਹਾਂ ਦੇ ਨਾਲ ਤੁਸੀਂ ਡੇਟ ਆਫ ਬਰਥ ਦੱਸ ਰਹੇ ਹੋ, 85 ਸਾਲ ਤੋਂ ਉੱਪਰ ਦੀ ਉਮਰ ਹੈਗੀ ਤੁਹਾਡੀ। ਉਦੋਂ ਤੁਹਾਡਾ ਜਿਹੜੀ ਏਜ ਹੋਏਗੀ, 8-9 ਸਾਲ ਦੇ ਕਰੀਬ ਹੋਏਗੀ।
ਹਾਂਜੀ।
ਯਾਦ ਕੁਝ ਗੱਲਾਂ ਉਸ ਵੇਲੇ ਦੀਆਂ, ਕਿਵੇਂ ਆਏ ਉੱਥੋਂ ਦੀ?
ਅਸੀਂ ਜੀ ਉਸ ਵੇਲੇ ਤੁਹਾਨੂੰ ਦੱਸਿਆ ਵੀ ਗੱਡਿਆਂ 'ਚ ਆਏ ਹਾਂ ਅਸੀਂ। ਗੱਡਿਆਂ ਦੇ ਵਿੱਚ ਆਏ ਹਾਂ, ਹੋਰ ਸਾਡੇ ਕੋਲ ਕਾਰਾਂ ਜਾਂ ਮੋਟਰਸਾਈਕਲ ਜਾਂ ਸਕੂਟਰ ਜਾਂ ਉਹ ਨਹੀਂ ਸੀਗੇ ਨਾ। ਸਾਰੇ ਜਿੰਨੇ ਲਾਈਨਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ ਗੱਡਿਆਂ ਦੀਆਂ, ਲੇਡੀਜ਼ ਦੀਆਂ, ਸਭ ਕੁਛ ਦੀਆਂ। ਲੋਕ ਨੇ ਇਹ ਹੀ ਇੱਕ ਦੂਜੇ ਨੂੰ ਚਿੰਬੜ ਗਏ, ਮੁਸਲਮਾਨ ਹਿੰਦੂਆਂ ਨੂੰ, ਹਿੰਦੂ ਸਿੱਖਾਂ ਨੂੰ, ਸਿੱਖ ਇਹਨਾਂ ਨੂੰ, ਇਸ ਤਰ੍ਹਾਂ ਐਂ ਅਸੀਂ ਵੱਢ ਵਢਾਂਗਾ ਬਹੁਤ ਹੋ ਗਿਆ, ਖੂਨ ਖਰਾਬਾ ਬਹੁਤ ਹੋਇਆ।
ਆਹ ਜਿਹੜਾ ਸਾਡਾ ਪਿੰਡ ਸੀ ਨਾ, ਬਿਲਕੁਲ ਉਜੜਿਆ ਹੋਇਆ ਸੀ ਇਹ, ਢਾਹ ਤਾ।
ਜਦੋਂ ਤੁਸੀਂ ਉੱਥੋਂ ਵਾਪਸ ਆਏ?
ਹਾਂਜੀ, ਜਦੋਂ ਅਸੀਂ, ਹਾਂਜੀ। ਕੋਈ ਨਹੀਂ।
ਕਿੰਨੀ ਉੱਥੇ ਬਿਜ਼ਨਸ ਸੀ, ਕਿੰਨੀ ਜ਼ਮੀਨ ਛੱਡ ਕੇ ਆਏ ਉੱਥੇ ਔਰ ਉਹ?
ਅਸੀਂ ਜ਼ਮੀਨ ਜਿੰਨੀ ਛੱਡੀ, ਸਾਨੂੰ ਉਨੀ ਓ ਮਿਲ ਗਈ ਇੱਥੇ ਜੀ। ਹਾਂ, ਸਾਨੂੰ ਇੱਥੇ ਜ਼ਮੀਨ ਮਿਲੀ ਸੀ 2 ਮਰਬੇ। ਜਿਹੜੇ ਸਾਡੇ ਗੁਆਂਢੀ ਸੀ, ਉਹਨਾਂ ਨੂੰ ਵੀ ਇੰਨੀ ਮਿਲੀ। ਸਭ ਨੂੰ ਜ਼ਮੀਨ ਇੱਕੋ ਜਿਹੀ ਮਿਲੀ, ਜਿੰਨੀ ਜਿੰਨੀ ਸਾਨੂੰ ਉੱਧਰ ਅਲਾਟ ਹੋਈ ਸੀ। ਸਾਨੂੰ ਸਰਕਾਰ ਨੇ ਇੱਧਰ ਸ਼ੈਲਟਰ ਦਿੱਤੀ ਆ, ਇਹਨਾਂ ਭਾਈਆਂ ਨੇ ਸਾਨੂੰ ਸ਼ੈਲਟਰ ਦਿੱਤੀ ਆ, ਸਾਡੀ ਮਦਦ ਕੀਤੀ ਆ, ਸਾਡੇ ਨਾਲ ਰਹੇ ਨੇ ਵੀ ਚਲੋ ਕਿਰਤ ਕਰੋ, ਹਾਂਜੀ, ਚਲੋ ਤੁਹਾਨੂੰ ਮਿਹਨਤ ਦਿੰਦੇ ਆ।
ਸ਼ਮਸ਼ੇਰ ਜੀ, ਕਿੰਨੇ ਭੈਣ ਭਰਾ ਤੁਸੀਂ ਹੈਗੇ ਹੋ? ਕਿੰਨੇ ਭੈਣ ਭਰਾ ਉੱਥੋਂ ਦੀ ਚੱਲੇ ਸੀ ਆਪਣੇ ਮਾਤਾ ਪਿਤਾ ਦੇ ਨਾਲ?
ਮੇਰੀ ਮਦਰ ਸੀ, ਭੈਣਾਂ ਸੀ, ਮੈਂ ਸੀ। ਹਾਂਜੀ, ਦੂਜਾ ਉਹ ਅਰਾਈਆਂ ਸੀਗੇ ਇੱਥੇ। ਹਾਂਜੀ, ਸਾਰੇ ਹੁਣ ਪਰਿਵਾਰ ਤਾਂ ਵੈਲ ਸੈਟਲ ਨੇ, ਕੋਈ ਕਿਤੇ ਆ, ਕੋਈ ਕਿਤੇ ਆ, ਕੋਈ ਕਿਤੇ ਆ।
ਗੱਡੀਆਂ ਦੇ ਜ਼ਰੀਏ Punjab ਦੇ ਵਿੱਚ ਜਦੋਂ ਤੁਸੀਂ ਇੱਥੇ ਐਂਟਰ ਕੀਤੇ ਭਾਰਤ ਦੇ ਵਿੱਚ, ਕਿਹੜੇ ਕਿਹੜੇ ਸ਼ਹਿਰ ਤੋਂ ਤੁਸੀਂ ਟ੍ਰੇਨ, ਫਿਰ ਉਸ ਤੋਂ ਬਾਅਦ ਟ੍ਰੇਨ ਵੀ ਫੜੀ?
ਇਹ ਇੱਧਰੋਂ ਆਏ ਜੀ, ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ।
ਹਾਂ, ਫਿਰੋਜ਼ਪੁਰ ਤੋਂ ਆਏ, ਫਿਰੋਜ਼ਪੁਰ ਤੋਂ ਫਿਰ ਬਾਈ ਉਹ ਉੱਥੋਂ ਲੁਧਿਆਣੇ, ਲੁਧਿਆਣੇ ਤੇ ਫਿਰ ਹੌਲੀ ਹੌਲੀ ਇੱਥੇ ਆ ਗਏ। ਯਾਨੀ ਚੰਗੇ ਸੁਚੱਜੇ ਢੰਗ ਨਾਲ ਲੋਕਾਂ ਨੇ ਵਰਤਿਆ, ਪਰ ਜਦੋਂ ਲੋਕਾਂ ਨੂੰ ਮਾਰਿਆ ਗਿਆ, ਹਿੰਦੂਆਂ ਨੂੰ ਵੀ, ਮੁਸਲਮਾਨਾਂ ਨੂੰ ਵੀ, ਸਿੱਖਾਂ ਨੂੰ ਵੀ, ਉਹ ਤਰਸਯੋਗ ਸੀ।
ਸੋ ਇਹ ਅੱਖਾਂ ਦੇ ਵਿੱਚ ਅੱਜ ਵੀ ਹੰਝੂ ਹੈ ਜਦੋਂ ਪੁਰਾਣੇ ਦਿਨਾਂ ਨੂੰ ਸ਼ਮਸ਼ੇਰ ਯਾਦ ਕਰਦੇ ਨੇ। ਪਰ ਜਿਸ ਤਰ੍ਹਾਂ ਦੇ ਨਾਲ ਵੰਡ ਹੋਈ, ਦੇਸ਼ ਆਜ਼ਾਦ ਵੀ ਹੋਇਆ ਔਰ ਉਸ ਵੰਡ ਦੇ ਦੌਰਾਨ ਜਿਹੜਾ ਕੁਝ ਉੱਥੇ ਗਵਾਇਆ, ਮੈਨੂੰ ਇੱਕ ਸਵਾਲ ਦਾ ਜਵਾਬ ਦੇਣਾ ਕਿ ਜਦੋਂ ਤੁਸੀਂ ਉੱਥੇ ਰਹਿੰਦੇ ਸੀ, ਤੁਸੀਂ 8-9 ਸਾਲ ਦੇ ਸੀ, ਤੁਸੀਂ ਪਾਕਿਸਤਾਨ ਤੋਂ ਆਏ ਹੋ ਉਜੜ ਕੇ ਭਾਰਤ ਦੇ ਵਿੱਚ। ਚਲੋ ਤੁਹਾਨੂੰ ਉਹ ਜ਼ਮੀਨਾਂ ਮਿਲ ਗਈਆਂ, ਘਰ ਮਿਲ ਗਿਆ, ਪਰ ਉਦੋਂ ਉਹਨਾਂ ਨੇ ਸਾਥ ਦਿੱਤਾ ਨਾਲ ਦੇ? ਕਹਿੰਦੇ ਪੜੋਸੀ ਬੜੇ ਚੰਗੇ ਹੁੰਦੇ ਨੇ, ਕਿਉਂਕਿ ਇਹ ਕਹਾਵਤਾਂ ਹੁੰਦੀਆਂ ਨੇ, ਪੜੋਸੀ ਸਭ ਤੋਂ ਪਹਿਲੇ ਸਾਥ ਦਿੰਦਾ। ਉਹ ਪੜੋਸੀਆਂ ਨੇ ਸਾਥ ਦਿੱਤਾ ਉੱਥੇ ਤੱਕ ਵੀ ਤੁਸੀਂ ਨਿਕਲ ਜਾਓ ਇੱਥੋਂ, ਅਸੀਂ ਪਹੁੰਚਾਉਂਦੇ ਹਾਂ ਤੁਹਾਨੂੰ?
ਮੁਸਲਮਾਨਾਂ ਨੇ, ਉਹਨਾਂ ਨੂੰ ਤਾਂ ਆਪਣੀ ਜਾਨ ਬਚਾਉਣੀ ਹੋ ਗਈ ਜੀ ਔਖੀ। ਜਿਹੜੇ ਉੱਥੇ ਦੇ ਮੁਸਲਮਾਨ ਸੀ, ਉਹਨਾਂ ਨੂੰ ਅਸੀਂ ਚਿੰਬੜ ਕੇ ਮਾਰ ਦਿਓ ਉਹਨਾਂ ਨੂੰ, ਉਹ ਸਾਨੂੰ ਚਿੰਬੜ ਕੇ ਤੇ ਉਹਨਾਂ ਨੂੰ ਮਾਰ ਦਿਓ। ਉੱਥੇ ਹਿੰਦੂ ਮੁਸਲਮਾਨ ਦਾ ਕਲੈਸ਼ ਹੋ ਗਿਆ। ਹਿੰਦੂ ਤੇ ਤੁਸੀਂ ਹਿੰਦੂ ਕਿਉਂ ਬਣੇ, ਤੁਸੀਂ ਸਿੱਖ ਕਿਉਂ ਬਣੇ? ਹਾਂਜੀ, ਉਹ ਨਹੀਂ ਸੀ, ਡਿਫੈਂਸ ਨਹੀਂ ਸੀ, ਨੋ ਨੋ ਡਿਫੈਂਸ। ਇੱਕ ਦੂਜੇ ਨੂੰ ਮਾਰਨ ਲੱਗ ਗਏ।
ਉੱਥੇ ਖੇਤੀਬਾੜੀ ਕਰਦੇ ਸੀ ਤੁਹਾਡੇ ਪਿਤਾ ਜੀ?
ਬਹੁਤ ਜ਼ਬਰਦਸਤ, ਸਾਰੇ ਲੋਕ ਹੀ ਖੇਤੀ ਕਰਦੇ ਸੀ। ਹਾਂਜੀ, ਜਿਹੜੇ ਖੇਤੀ ਆਏ ਸੀ, ਮੇਰੇ ਖਿਆਲ ਹੈ ਮਿੰਟਗੁਮਰੀ ਜ਼ਿਲ੍ਹਾ ਮੰਨਿਆ ਹੋਇਆ ਸੀ ਜੀ, ਡਿਸਟ੍ਰਿਕਟ ਮਿੰਟਗੁਮਰੀ।
ਇਹ ਜਿਹੜੀਆਂ ਫਿਲਮਾਂ ਦੇ ਵਿੱਚ ਦਿਖਾਈਆਂ ਜਾਂਦੀਆਂ ਗੱਡੀਆਂ, ਟ੍ਰੇਨਾਂ ਆ ਰਹੀਆਂ ਨੇ ਇੱਕ ਪਾਸੋਂ ਭਰ ਕੇ, ਉਸ ਦੌਰਾਨ ਹੋਇਆ ਏਦਾਂ ਸਾਰਾ ਕੁਝ?
ਸਭ ਕੁਝ ਦੇਖਿਆ ਹੈ, ਸਭ ਕੁਝ ਹੋਇਆ ਹੈ, ਹੋਇਆ ਠੀਕ ਹੈ, ਉਹਨੂੰ ਲੁਕੋਇਆ ਨਹੀਂ ਜਾ ਸਕਦਾ।
ਜੋ ਕੁਛ ਹੋਇਆ ਨਾ, ਬਲੱਡ ਸ਼ੈਡ ਜੀ, ਜਾਂ ਧੀਆਂ ਭੈਣਾਂ ਦੀ ਪੱਤ ਲੁੱਟੀ ਗਈ ਆ, ਸਭ ਕੁਝ ਦੇਖਿਆ।
ਤੁਹਾਡੇ ਪਿਤਾ ਜੀ ਦੇ ਹੋਰ ਵੀ ਬ੍ਰਦਰ ਜਿਹੜੇ ਇਕੱਠੇ ਤੁਸੀਂ ਆਏ ਫੈਮਿਲੀ?
ਸੀਗੇ, ਪੰਜ ਛੇ ਭਰਾ ਸੀ ਜੀ, ਸਭ ਉਹ ਲੋਟ ਸੀਗੇ, ਫੌਜ 'ਚ ਛੱਡ ਕੇ ਸਭ ਕੁਛ ਹੀ ਆਪਣੇ ਆਪਣੇ ਚਲੇ ਗਏ। ਰਾਈਆਂ ਪਿੰਡ ਹੈ ਸਾਡਾ।
ਫੌਜ 'ਚ ਕਿੱਥੇ, ਪਾਕਿਸਤਾਨ ਦੀ ਗੱਲ ਕਰ ਰਹੇ ਹੋ?
ਨਾ ਜੀ, ਇੱਥੇ ਆਹ ਰਾਈਆਂ ਪਿੰਡ ਆਪਣਾ।
ਅੱਛਾ, ਇੱਥੇ ਫੌਜ 'ਚ ਆ ਗਏ।
ਹਾਂਜੀ, ਹਾਂਜੀ। ਜਿਹੜੀ ਚੰਗਾ ਸਮਾਂ ਕੱਢ ਲਿਆ ਹੁਣ ਮਗਰੋਂ। ਮਗਰ ਮੇਰੀ 84 85 ਸਾਲ ਦੀ ਉਮਰ ਹੈ। ਹਾਂਜੀ। ਮਤਲਬ ਇਹ ਆ, 47 ਤੋਂ ਬਾਅਦ 2, 3, 4 ਸਾਲ ਬਾਅਦ ਫਿਰ ਅਸੀਂ ਇਤਫਾਕ 'ਚ ਰਹਿਣ ਲੱਗ ਗਏ, ਜਿਹੜੇ ਆਪਣੇ ਪਰਿਵਾਰ ਸੀਗੇ, ਕੋਈ ਹਿੰਦੂ ਹੈ, ਕੋਈ ਸਿੱਖ ਹੈ, ਕੋਈ ਜੱਟ ਹੈ। ਹਾਂਜੀ, ਕਿਉਂਕਿ ਸਿੱਖ ਤਾਂ, ਮੁਸਲਮਾਨ ਤੇ ਸਿੱਖ ਦਾ ਤਾਂ ਪਾੜਾ ਪੈ ਗਿਆ ਨਾ ਕਾਂਗਰਸ। ਹਾਂਜੀ, ਇਹ ਨਹੀਂ ਸੀ। ਬਚਾਅ ਹੋ ਗਿਆ, ਲੱਖ ਸ਼ੁਕਰ ਹੈ। ਹਾਂ, ਇੱਕ ਗੱਲ ਹੋਈ।
ਪਰ ਕਈ ਜਿਹੜੇ ਪਰਿਵਾਰ ਹੈ, ਉਹ ਤਾਂ ਉੱਥੇ ਹੀ ਖਤਮ ਹੋ ਗਏ ਹੋਣਗੇ।
ਉਹ ਪਰਿਵਾਰ ਜੀ ਬਹੁਤ ਮਾਰੇ ਗਏ, ਬਹੁਤ ਭੱਜ ਗਏ, ਬਹੁਤ ਡਰ ਗਏ। ਅਤੀ ਤਰਸਯੋਗ ਹਾਲਤ ਸੀ।
ਬਚਾਉਣਾ ਬੜਾ ਮੁਸ਼ਕਿਲ ਹੁੰਦਾ ਹੋਵੇਗਾ ਉਸ ਵੇਲੇ, ਤੁਹਾਡੇ ਸਾਹਮਣੇ ਹੀ ਸਾਰੇ ਘੇਰਾ।
ਮੈਂ ਤਾਂ ਤੁਹਾਨੂੰ ਦੱਸਿਆ ਨਾ ਵੀ ਕਹਿੰਦੇ ਗੁਜ਼ਰੇ ਜ਼ਮਾਨੇ ਯਾਦ ਨਾ, ਬਹੁਤ ਭੈੜਾ ਸਮਾਂ ਸੀ ਜੀ, ਬਹੁਤ। ਹਾਏ ਰੱਬਾ, ਹਾਏ ਰੱਬਾ, ਕੀ ਕਹਿਣਾ, ਖਤਰਨਾਕ ਚਾਂਸਸ ਸੀਗੇ ਜੀ। ਚਲੋ, ਇੰਨਾ ਸ਼ੁਕਰ ਹੈ, ਜਿੰਨੇ ਕੁ ਬਚ ਗਏ ਉਨੇ ਕੁ ਲੱਖ ਸ਼ੁਕਰ ਹੈ।
ਹੁਣ ਤੁਸੀਂ ਪੂਰੀ ਤਰ੍ਹਾਂ ਪਰਿਵਾਰ ਦੇ ਨਾਲ ਸਾਰੇ?
ਹਾਂ, ਹਾਂ, ਸਭ ਬੱਚੇ ਵੈਲ ਸੈਟਲਡ, ਵੈਲ ਸੈਟਲਡ ਸਾਰੇ ਬੱਚੇ। ਹਾਂਜੀ, ਚੰਗੀ ਪੜ੍ਹਾਈ, ਚੰਗੀ ਐਜੂਕੇਸ਼ਨ, ਚੰਗਾ ਸਭ ਕੁਛ ਹੀ, ਵਸੀਲੇ ਹੀਲੇ ਬਹੁਤ। ਰਿਕੁਐਸਟ ਪਿੰਡਾਂ ਨੂੰ, ਬਹੁਤ ਚੰਗੀ ਸੁੱਖ ਦੇ ਸਾਧਨ ਬਣੇ ਆ।
ਕਿੰਨੇ ਕਿੰਨੇ ਸਾਲ ਸਰਪੰਚੀ ਕੀਤੀ?
25 ਸਾਲ ਕੇ, ਹਾਂ ਜੀ।
ਤੁਸੀਂ ਪਰਿਵਾਰਕ ਮੈਂਬਰ ਹੋ ਨਾ?
ਇਹ ਵੀ ਸਰਪੰਚ ਨੇ ਸਾਡੇ ਹੁਣ।
ਮੈਂ ਸਰਪੰਚ ਹੀ ਤੋਂ।
ਓਕੇ।
ਸਾਡੇ ਸਰਪੰਚ ਨੇ।
ਸ਼ਮਸ਼ੇਰ ਸਿੰਘ ਦੇ ਮੁਸਕਰਾਹਟ ਹੈ ਇਹਨਾਂ ਦੇ ਚਿਹਰੇ ਤੇ, ਔਰ ਜਦੋਂ ਕੋਈ ਸਵਾਲ ਕੀਤਾ ਜਾਂਦਾ ਤਾਂ ਇਹਨਾਂ ਦੀ ਅੱਖਾਂ 'ਚ ਹੰਝੂ ਆ ਜਾਂਦੇ ਨੇ, ਕਿਉਂਕਿ ਜਿਹੜੇ ਜ਼ਖਮ ਹੈ ਉਹ ਹਜੇ ਵੀ ਹਰੇ ਹੈ, ਕਿਉਂਕਿ ਬਚਪਨ ਦੀਆਂ ਉਹ ਗੱਲਾਂ ਅੱਜ ਵੀ ਯਾਦ ਕਰਕੇ ਕਾਫੀ ਉਹ ਖੌਫਨਾਕ ਜਿਹੜਾ ਮੰਜ਼ਰ ਇਹਨਾਂ ਨੇ ਦੇਖਿਆ, ਇਹਨਾਂ ਦੇ ਪਰਿਵਾਰ ਨੇ ਦੇਖਿਆ, ਉਸ ਨੂੰ ਯਾਦ ਕਰਦੇ ਨੇ ਤਾਂ ਅੱਜ ਵੀ ਇਹ ਆਖਦੇ ਨੇ ਕਿ ਪੁਰਾਣੇ ਗੁਜ਼ਰਾ ਜ਼ਮਾਨਾ ਦੁਬਾਰਾ ਯਾਦ ਨਾ ਕਰੀਏ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.